ਇੱਕ ਵਾਰ ਕਿਸੇ ਸਧਾਰਨ ਜਿਹੇ ਆਦਮੀ ਨੇ ਦੁੱਧ ਦਾ ਕੰਮਕਾਰ ਸ਼ੁਰੂ ਕੀਤਾ। ਉਸ ਆਦਮੀ ਨੇ ਬਹੁਤ ਥੋੜ੍ਹੇ ਜਿਹੇ ਪੈਸੇ ਲਾ ਕੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ। ਉਹ ਆਦਮੀ ਆਪਣੀ ਸਾਈਕਲ ਤੇ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਦਾ ਤੇ ਸ਼ਹਿਰਾਂ ਵਿੱਚ ਵੇਚ ਦਿੰਦਾ ਸੀ। ਆਦਮੀ ਲਗਾਤਾਰ ਕੰਮ ਕਰਦਾ ਰਿਹਾ ਤੇ ਟਾਈਮ ਲੰਘਦਾ ਗਿਆ। ਹੌਲੀ-ਹੌਲੀ ਉਸ ਆਦਮੀ ਦਾ ਕੰਮਕਾਰ ਵਧਣ ਲੱਗਾ। ਇੱਕ ਦਿਨ ਐਸਾ ਆਇਆ, ਉਸਦੇ ਕੰਮਕਾਰ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਈ ਤੇ ਉਸ ਦਾ ਨਾਂ ਬਣ ਗਿਆ। ਉਸ ਦੀ ਇੰਨੀ ਜ਼ਿਆਦਾ ਤਰੱਕੀ ਹੋਈ, ਉਸਨੇ ਸ਼ਹਿਰ ਵਿੱਚ ਬੜੀ ਵੱਡੀ ਦੁਕਾਨ ਖੋਲ੍ਹੀ ਤੇ ਦੁੱਧ ਦਾ ਕੰਮਕਾਰ ਸ਼ੁਰੂ ਕੀਤਾ ਤੇ ਨਾਲ ਕੋਈ 4-5 ਆਪਣੇ ਕਰਮਚਾਰੀ ਰੱਖੇ। ਕਿਉਂਕਿ ਉਸ ਦਾ ਕੰਮਕਾਰ ਬੜਾ ਵਧੀਆ ਤੇ ਸਾਫ਼ ਸੁਥਰਾ ਸੀ, ਇਸ ਕਰਕੇ ਲੋਕ ਦੂਰੋਂ ਦੂਰੋਂ ਉਸ ਕੋਲੋਂ ਚੱਲ ਕੇ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਖਰੀਦਣ ਆਉਂਦੇ ਸਨ। ਤੇ ਉਹ ਆਦਮੀ ਕੋਈ 3-4 ਸਾਲਾਂ ਦੇ ਵਿੱਚ ਵਿੱਚ ਹੀ ਬਹੁਤ ਜ਼ਿਆਦਾ ਅਮੀਰ ਹੋ ਗਿਆ, ਕਿਉਂਕਿ ਕਾਰੋਬਾਰ ਵਿੱਚ ਬਰਕਤਾਂ ਹੀ ਇੰਨੀਆਂ ਹੋਈਆਂ ਕਿ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਹੋਈ। ਪਰ ਇੱਕ ਦਿਨ ਐਸਾ ਆਇਆ, ਉਸ ਦਾ ਕੰਮਕਾਰ ਥੋੜ੍ਹਾ ਘਟਣ ਲੱਗਾ ਤੇ ਘਟਦੇ ਘਟਦੇ ਬਹੁਤ ਜ਼ਿਆਦਾ ਘਟ ਗਿਆ ਤੇ ਗਾਹਕ ਟੁੱਟਣ ਲੱਗੇ। ਜੋ ਉਸਦੇ ਪੱਕੇ ਗਾਹਕ ਸੀ ਉਹ ਵੀ ਆਉਣੋਂ ਹਟ ਗਏ ਤੇ ਉਸ ਨੂੰ ਕੰਮਕਾਰ ਵਿੱਚ ਨੁਕਸਾਨ ਹੋਣ ਲੱਗੇ ਤੇ ਕੰਮਕਾਰ ਇੰਨਾ ਘਟ ਗਿਆ, ਉਸ ਕੋਲ ਆਪਣੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਵੀ ਕਈ ਵਾਰ ਪੈਸੇ ਨਹੀਂ ਹੁੰਦੇ ਸਨ ਤੇ ਕਰਜ਼ਾ ਵੀ ਸਿਰ ਹੋ ਗਿਆ ਤੇ ਕੰਮ ਫਿਰ ਨਹੀਂ ਚੱਲ ਰਿਹਾ ਸੀ। ਕੰਮ ਲਗਭਗ ਠੱਪ ਜਿਹਾ ਹੋ ਗਿਆ। ਉਸ ਆਦਮੀ ਨੇ ਤੰਗ ਆ ਕੇ ਆਪਣੇ ਸਾਰੇ ਮੁਲਾਜ਼ਮਾਂ ਨੂੰ ਕਿਹਾ ਕਿ ਤੁਸੀਂ ਕੋਈ ਹੋਰ ਕੰਮ ਲੱਭ ਲਓ, ਕਿਉਂਕਿ ਮੇਰਾ ਤਾਂ ਹੁਣ ਕੰਮ ਠੱਪ ਹੋ ਰਿਹਾ ਹੈ ਤੇ ਮੈਂ ਤੁਹਾਡੀਆਂ ਤਨਖਾਹਾਂ ਤੇ ਹੋਰ ਖਰਚੇ ਨਹੀਂ ਚੱਕ ਸਕਦਾ। ਇਸ ਕਰਕੇ ਉਸਨੇ ਸਾਰੇ ਮੁਲਾਜ਼ਮਾਂ ਨੂੰ ਵੀ ਕੰਮ ਤੋਂ ਹਟਾ ਦਿੱਤਾ ਤੇ ਬਹੁਤ ਪਰੇਸ਼ਾਨ ਰਹਿਣ ਲੱਗਾ ਤੇ ਹੁਣ ਉਹ ਦੁਕਾਨ ਬੰਦ ਕਰਕੇ ਘਰੇ ਹੀ ਰਹਿੰਦਾ ਸੀ। ਇੱਕ ਦਿਨ ਉਸ ਆਦਮੀ ਨੇ ਸੁਣਿਆ ਕਿ ਉਸ ਦੇ ਇਲਾਕੇ ਵਿੱਚ ਕੋਈ ਪਹੁੰਚੇ ਹੋਏ ਸੰਤ ਮਹਾਂਪੁਰਸ਼ ਆਏ ਹੋਏ ਹਨ। ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹਨ ਤੇ ਉਹਦਾ ਹੱਲ ਵੀ ਦੱਸਦੇ ਹਨ। ਇਸ ਕਰਕੇ ਉਸਨੇ ਸੋਚਿਆ, ਕਿਉਂ ਨਾ ਮੈਂ ਵੀ ਉੱਥੇ ਜਾਵਾਂ ਤੇ ਆਪਣੀ ਮੁਸ਼ਕਲ ਦੱਸਾਂ ਕਿ ਮੇਰਾ ਕੰਮਕਾਰ ਕਿਉਂ ਠੱਪ ਹੋ ਗਿਆ ਹੈ, ਕੀ ਪਤਾ ਮੈਨੂੰ ਕੋਈ ਹੱਲ ਹੀ ਮਿਲ ਜਾਵੇ। ਇਸ ਕਰਕੇ ਅਗਲੇ ਦਿਨ ਉਹ ਤਿਆਰ ਹੋ ਕੇ ਉਹਨਾਂ ਸੰਤਾਂ ਦੇ ਕੋਲ ਪਹੁੰਚ ਗਿਆ ਤੇ ਆਪਣਾ ਸਵਾਲ ਕੀਤਾ ਕਿ ਮੈਂ ਦੁੱਧ ਦਾ ਕੰਮਕਾਰ ਸ਼ੁਰੂ ਕੀਤਾ ਸੀ, ਪਹਿਲੋਂ ਤਾਂ ਕੰਮਕਾਰ ਬਹੁਤ ਜ਼ਿਆਦਾ ਚੱਲਿਆ ਤੇ ਮੇਰੀ ਬੜੀ ਚੜ੍ਹਾਈ ਹੋ ਗਈ, ਬਹੁਤ ਬਰਕਤਾਂ ਪਈਆਂ। ਫਿਰ ਇੱਕਦਮ ਹੀ ਹੌਲੀ ਹੌਲੀ ਸਾਰਾ ਕੰਮਕਾਰ ਠੱਪ ਹੋ ਗਿਆ ਤੇ ਮੇਰੇ ਇੰਨੇ ਮਾੜੇ ਦਿਨ ਆ ਗਏ, ਮੇਰੇ ਕੋਲ ਆਪਣੇ ਕਾਮਿਆਂ ਦੀਆਂ ਤਨਖਾਹਾਂ ਲਈ ਵੀ ਪੈਸੇ ਨਹੀਂ ਹਨ। ਇਸ ਕਰਕੇ ਮੈਂ ਸਾਰੇ ਕਾਮਿਆਂ ਨੂੰ ਕੰਮ ਤੋਂ ਹਟਾ ਦਿੱਤਾ ਤੇ ਦੁਕਾਨ ਬੰਦ ਕਰਕੇ ਹੁਣ ਘਰ ਵਿਹਲਾ ਹੀ ਬੈਠਾ ਹਾਂ। ਕਿਰਪਾ ਕਰਕੇ ਮੇਰੀ ਮਦਦ ਕਰੋ, ਮੈਨੂੰ ਕੋਈ ਹੱਲ ਦੱਸੋ। ਉਸ ਦੀ ਇਹ ਸਾਰੀ ਗੱਲ ਸੁਣ ਕੇ ਉਸ ਸੰਤ ਮਹਾਂਪੁਰਸ਼ ਨੇ ਕੁਝ ਟਾਈਮ ਅੱਖਾਂ ਬੰਦ ਕੀਤੀਆਂ ਤੇ ਅੱਖਾਂ ਨਹੀਂ ਖੋਲ੍ਹੀਆਂ। ਫਿਰ ਇੱਕਦਮ ਹੀ ਅੱਖਾਂ ਖੋਲ੍ਹ ਕੇ ਉਹ ਸੰਤ ਮਹਾਂਪੁਰਸ਼ ਇਸ ਦੇ ਮੂੰਹ ਵੱਲ ਦੇਖ ਕੇ ਬੋਲੇ, ਤੂੰ ਕਿੰਨਾ ਦੁੱਧ ਵੇਚਿਆ ਹੈ ਤੇ ਕਿੰਨਾ ਪਾਣੀ ਵੇਚਿਆ ਹੈ, ਪਹਿਲਾਂ ਮੈਨੂੰ ਇਹ ਦੱਸ। ਉਸ ਸੰਤ ਮਹਾਂਪੁਰਸ਼ ਦੀ ਇਹ ਗੱਲ ਸੁਣ ਕੇ ਇਹ ਆਦਮੀ ਕਾਫੀ ਸੋਚਾਂ ਵਿੱਚ ਪੈ ਗਿਆ। ਸੰਤ ਮਹਾਂਪੁਰਸ਼ ਨੇ ਉਸ ਨੂੰ ਫੇਰ ਕਿਹਾ, ਤੂੰ ਸੋਚ ਲਾ ਵੀ ਕਿੰਨਾ ਕੁ ਪਾਣੀ ਵੇਚਿਆ ਹੈ ਤੇ ਕਿੰਨਾ ਕੁ ਦੁੱਧ ਵੇਚਿਆ ਹੈ, ਕਿੰਨੀ ਕੁ ਤੇਰੀ ਹੱਕ ਦੀ ਕਮਾਈ ਹੈ ਤੇ ਕਿੰਨੀ ਕੁ ਨਜਾਇਜ਼ ਕੀਤੀ ਹੈ। ਸੰਤ ਮਹਾਂਪੁਰਸ਼ ਨੇ ਉਸ ਆਦਮੀ ਨੂੰ ਕਿਹਾ, ਜਾ ਜਾ ਕੇ ਹੱਕ ਦੀ ਕਮਾਈ ਕਰ।
ਇਸ ਆਦਮੀ ਨੂੰ ਆਪਣੇ ਕੀਤੇ ਤੇ ਬੜਾ ਪਛਤਾਵਾ ਸੀ, ਕਿਉਂਕਿ ਉਹ ਦੁੱਧ ਵਿੱਚ ਪਾਣੀ ਪਾ ਪਾ ਵੀ ਵੇਚਦਾ ਰਿਹਾ ਸੀ। ਉਸ ਆਦਮੀ ਦੀਆਂ ਅੱਖਾਂ ਵਿੱਚੋਂ ਹੰਝੂ ਆਏ। ਉਸਨੇ ਉਸ ਸੰਤ ਮਹਾਂਪੁਰਸ਼ ਦੇ ਪੈਰ ਛੂਹੇ ਤੇ ਪ੍ਰਣਾਮ ਕੀਤਾ ਤੇ ਉੱਥੋਂ ਚਲੇ ਗਿਆ ਤੇ ਜਾ ਕੇ ਦੁਬਾਰਾ ਆਪਣੀ ਦੁਕਾਨ ਖੋਲ੍ਹੀ, ਧੂਪ ਬੱਤੀ ਕੀਤੀ ਤੇ ਨਵੇਂ ਸਿਰਿਓਂ ਕੰਮ ਸ਼ੁਰੂ ਕੀਤਾ ਤੇ ਆਪਣੇ ਆਪ ਨਾਲ ਵਾਅਦਾ ਕੀਤਾ, ਮੈਂ ਕਦੀ ਵੀ ਬੇਈਮਾਨੀ ਨਹੀਂ ਕਰਾਂਗਾ ਤੇ ਹੱਕ ਤੇ ਸੱਚ ਦੀ ਕਮਾਈ ਕਰਾਂਗਾ। ਉਸਨੇ ਬਿਲਕੁਲ ਹੀ ਇਮਾਨਦਾਰੀ ਵਾਲਾ ਕੰਮ ਸ਼ੁਰੂ ਕੀਤਾ ਤੇ ਕਈ ਵਾਰ ਤਾਂ ਉਹ ਗਰੀਬਾਂ ਨੂੰ ਦੁੱਧ ਉਵੇਂ ਹੀ ਦੇ ਦਿੰਦਾ ਸੀ, ਕੋਈ ਗੱਲ ਨਹੀਂ, ਚੱਲ ਦਾਨ ਹੀ ਆ। ਇਸ ਤਰ੍ਹਾਂ ਫਿਰ ਇੱਕ ਵਾਰ ਉਸਦਾ ਕੰਮਕਾਰ ਸਟਾਰਟ ਹੋ ਗਿਆ ਤੇ ਲੋਕ ਉਸ ਕੋਲੋਂ ਫਿਰ ਆਉਣ ਲੱਗੇ। ਜਿਹੜੇ ਗਾਹਕ ਉਸ ਨਾਲੋਂ ਟੁੱਟ ਗਏ ਸਨ, ਉਹ ਦੁਬਾਰਾ ਉਸ ਨਾਲ ਜੁੜਨ ਲੱਗੇ ਤੇ ਉਸਦਾ ਕੰਮਕਾਰ ਚੱਲ ਪਿਆ ਤੇ ਉਸਨੇ ਉਹਨਾਂ ਕਾਮਿਆਂ ਨੂੰ ਵੀ ਫਿਰ ਦੁਬਾਰਾ ਕੰਮ 'ਤੇ ਬੁਲਾਇਆ ਜੋ ਉਸਨੇ ਹਟਾ ਦਿੱਤੇ ਸਨ ਤੇ ਆਪਣੇ ਸਾਰੇ ਕਾਮਿਆਂ ਨੂੰ ਵੀ ਇਹੀ ਗੱਲ ਸਮਝਾਈ ਵੀ ਕਾਕਾ, ਇੱਕ ਵੀ ਰੁਪਈਏ ਦੀ ਬੇਈਮਾਨੀ ਨਹੀਂ ਕਰਨੀ ਹੈ, ਚਾਹੇ ਇੱਕ ਇੱਕ ਰੁਪਈਆ ਕੋਲੋਂ ਚਲੇ ਜਾਵੇ ਕੋਈ ਗੱਲ ਨਹੀਂ, ਪਰ ਬੇਈਮਾਨੀ ਨਹੀਂ ਕਰਨੀ ਹੈ, ਘਾਟਾ ਪੈ ਜੂ ਮੁਸ਼ਕਲ ਨਹੀਂ। ਕੰਮਕਾਰ ਇੰਨਾ ਵੱਧ ਗਿਆ, ਉਸਨੇ ਉਹਨਾਂ ਕਾਮਿਆਂ ਦੀਆਂ ਤਨਖਾਹਾਂ ਵੀ ਵਧਾ ਦਿੱਤੀਆਂ ਤੇ ਉਸਨੇ ਸੋਚਿਆ ਕਿ ਮੇਰਾ ਨਾਂ ਵੀ ਬਣਿਆ ਹੋਇਆ, ਮੇਰੀ ਦੁਕਾਨ 'ਤੇ ਵੀ ਲੋਕ ਆਉਂਦੇ ਹਨ, ਮੈਂ ਕੋਈ ਵੱਖਰੀ ਗੱਲ ਕਰਨਾ ਚਾਹੁੰਦਾ ਹਾਂ। ਉਸਨੇ ਕੁਝ ਸੋਨੇ ਦੀਆਂ ਛੋਟੀਆਂ-ਛੋਟੀਆਂ ਗਾਵਾਂ ਦੀਆਂ ਮੂਰਤੀਆਂ ਬਣਾ ਲਈਆਂ ਤੇ ਆਪਣੇ ਉਸ ਅੱਗੇ ਪਏ ਕਾਊਂਟਰ 'ਤੇ ਰੱਖੀਆਂ। ਹੁਣ ਉਹ ਲੋਕਾਂ ਵਿੱਚ ਸੋਨੇ ਦੀਆਂ ਗਾਵਾਂ ਵਾਲਾ ਮਸ਼ਹੂਰ ਹੋ ਗਿਆ। ਹੁਣ ਜਿਸ ਵੀ ਬੰਦੇ ਨੇ ਉਸ ਕੋਲੋਂ ਦੁੱਧ ਦਾ ਬਣਿਆ ਸਮਾਨ ਲੈਣ ਆਉਣਾ, ਉਸਨੇ ਇਹੀ ਕਹਿਣਾ ਵੀ ਮੈਨੂੰ ਕਿਸੇ ਹੋਰ ਬੰਦੇ ਨੇ ਤੁਹਾਡੀ ਦੁਕਾਨ ਦੀ ਦੱਸ ਪਾਈ ਆ ਵੀ ਸੋਨੇ ਦੀਆਂ ਗਾਵਾਂ ਵਾਲੇ ਕੋਲ ਜਾਵੋ, ਉਹ ਬੜਾ ਵਧੀਆ ਦੁੱਧ ਦਾ ਕੰਮ ਕਰਦਾ ਹੈ ਤੇ ਬੜਾ ਵਧੀਆ ਸਮਾਨ ਤਿਆਰ ਕਰਦਾ ਹੈ ਤੇ ਉਸਦੀ ਚੀਜ਼ ਵਧੀਆ ਹੁੰਦੀ ਹੈ, ਰੇਟ ਵੀ ਜਾਇਜ਼ ਹੁੰਦਾ ਹੈ। ਥੋੜ੍ਹਾ ਸਮਾਂ ਲੰਘਣ ਤੋਂ ਬਾਅਦ ਜਦੋਂ ਉਸਦਾ ਕੰਮਕਾਰ ਸਾਰਾ ਠੀਕ ਹੋ ਗਿਆ ਤੇ ਸਭ ਕੁਝ ਸੈੱਟ ਹੋ ਗਿਆ, ਤਾਂ ਉਸਨੇ ਸੋਚਿਆ ਮੈਂ ਉਹਨਾਂ ਸੰਤ ਮਹਾਂਪੁਰਸ਼ਾਂ ਦਾ ਧੰਨਵਾਦ ਕਰਕੇ ਆਉਣਾ ਹੈ, ਕਿਉਂਕਿ ਜਿਨ੍ਹਾਂ ਨੇ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ, ਮੈਂ ਉਹਨਾਂ ਨੂੰ ਇਹ ਸੋਨੇ ਦੀਆਂ ਦੋ ਗਾਵਾਂ ਭੇਟ ਕਰਕੇ ਆਊਂਗਾ। ਉਸਨੇ ਆਪਣੀ ਦੁਕਾਨ ਤੋਂ ਜੋ ਉਸਨੇ ਉਹ ਸੋਨੇ ਦੀਆਂ ਗਾਵਾਂ ਬਣਾ ਕੇ ਰੱਖੀਆਂ ਸਨ, ਉਹਨਾਂ ਵਿੱਚੋਂ ਦੋ ਗਾਵਾਂ ਚੱਕੀਆਂ ਤੇ ਉਸ ਸੰਤ ਮਹਾਂਪੁਰਸ਼ ਦੇ ਕੋਲ ਚਲਾ ਗਿਆ। ਉਸਨੇ ਉੱਥੇ ਜਾ ਕੇ ਉਹਨਾਂ ਸੰਤ ਮਹਾਂਪੁਰਸ਼ਾਂ ਨੂੰ ਪ੍ਰਣਾਮ ਕੀਤਾ, ਪੈਰੀਂ ਹੱਥ ਲਾਏ ਤੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਕਿਹਾ, ਤੁਹਾਡੀ ਕਿਰਪਾ ਨਾਲ ਮੇਰਾ ਕੰਮਕਾਰ ਫਿਰ ਦੁਬਾਰਾ ਚੱਲਣ ਲੱਗ ਗਿਆ ਤੇ ਪਹਿਲਾਂ ਦੀ ਤਰ੍ਹਾਂ ਹੀ ਲੋਕ ਮੇਰੇ ਕੋਲ ਦੁਬਾਰਾ ਵਾਪਸ ਆਏ ਹਨ। ਕੰਮਕਾਰ ਇੰਨਾ ਚੱਲ ਗਿਆ ਹੈ ਕਿ ਮੈਂ ਆਪਣੀ ਦੁਕਾਨ 'ਤੇ ਸੋਨੇ ਦੀਆਂ ਗਾਵਾਂ ਬਣਾ ਕੇ ਰੱਖੀਆਂ ਹੋਈਆਂ ਹਨ ਤੇ ਉਹਨਾਂ ਵਿੱਚੋਂ ਆਹ ਦੋ ਗਾਵਾਂ ਮੈਂ ਤੁਹਾਨੂੰ ਭੇਟ ਕਰਨਾ ਚਾਹੁੰਦਾ ਹਾਂ, ਇਹ ਤੁਸੀਂ ਰੱਖ ਲਓ। ਇਸ ਦੀ ਇਹ ਗੱਲ ਸੁਣ ਕੇ ਸੰਤ ਮਹਾਂਪੁਰਸ਼ ਨੇ ਇਸ ਨੂੰ ਜਵਾਬ ਦਿੰਦੇ ਹੋਏ ਕਿਹਾ ਕਿ ਇਹ ਗਾਵਾਂ ਤੂੰ ਆਹ ਰਸਤੇ ਵਿੱਚ ਇੱਕ ਨਦੀ ਪੈਂਦੀ ਹੈ, ਉੱਥੇ ਸੁੱਟ ਦਵੀਂ ਤੇ ਮੇਰੇ ਵੱਲੋਂ ਸਵੀਕਾਰ ਹੀ ਸਮਝੀਂ। ਇਸ ਆਦਮੀ ਨੇ ਸੰਤ ਮਹਾਂਪੁਰਸ਼ ਦੇ ਪੈਰੀਂ ਹੱਥ ਲਾਇਆ, ਪ੍ਰਣਾਮ ਕੀਤਾ ਤੇ ਸੱਤ ਵਚਨ ਕਹਿ ਕੇ ਉੱਥੋਂ ਚਲੇ ਗਿਆ ਤੇ ਸੋਚਿਆ ਕਿ ਕੋਈ ਗੱਲ ਨਹੀਂ, ਸੰਤ ਮਹਾਰਾਜ ਦਾ ਹੁਕਮ ਹੈ, ਜੋ ਉਹਨਾਂ ਨੇ ਕਿਹਾ ਉਹੀ ਕਰਨਾ ਪਵੇਗਾ। ਇਸ ਨੇ ਰਸਤੇ ਵਿੱਚ ਇੱਕ ਵਗਦੀ ਹੋਈ ਨਦੀ ਦੇਖੀ ਤੇ ਉਹ ਦੋਵੇਂ ਸੋਨੇ ਦੀਆਂ ਗਾਵਾਂ ਜੋ ਕਿ ਛੋਟੀਆਂ-ਛੋਟੀਆਂ ਮੂਰਤੀਆਂ ਬਣਾਈਆਂ ਹੋਈਆਂ ਸਨ, ਉਸ ਵਿੱਚ ਰੋੜ੍ਹ ਦਿੱਤੀਆਂ ਤੇ ਉੱਥੋਂ ਵਾਪਸ ਆਪਣੀ ਦੁਕਾਨ 'ਤੇ ਆ ਕੇ ਬੈਠ ਗਿਆ।
ਇਸ ਗੱਲ ਨੂੰ ਕੋਈ 7-8 ਮਹੀਨੇ ਨਿਕਲ ਗਏ ਤੇ ਉਸ ਦਾ ਕੰਮਕਾਰ ਬੜਾ ਵਧੀਆ ਚੱਲ ਰਿਹਾ ਸੀ। ਇੱਕ ਦਿਨ ਉਹ ਆਪਣੀ ਦੁਕਾਨ ਤੇ ਗੱਦੀ ਉੱਤੇ ਬੈਠਾ ਸੀ ਤੇ ਦੋ ਆਦਮੀ ਉਸ ਦੀ ਦੁਕਾਨ ਤੇ ਆ ਕੇ ਰੁਕੇ ਤੇ ਉਹਨਾਂ ਦੇ ਹੱਥ ਵਿੱਚ ਉਹੀ ਸੋਨੇ ਦੀਆਂ ਮੂਰਤੀਆਂ, ਗਾਵਾਂ ਦੀਆਂ ਮੂਰਤੀਆਂ ਫੜੀਆਂ ਹੋਈਆਂ ਸੀ ਜੋ ਉਸਨੇ ਉਸ ਨਦੀ ਵਿੱਚ ਰੋੜ੍ਹ ਦਿੱਤੀਆਂ ਸੀ। ਤੇ ਉਹ ਕਹਿਣ ਲੱਗੇ, ਤੁਹਾਡੀਆਂ ਸ਼ਾਇਦ ਗਾਵਾਂ ਦੀਆਂ ਮੂਰਤੀਆਂ ਚੋਰੀ ਹੋ ਗਈਆਂ ਹੋਣਗੀਆਂ ਜਾਂ ਕਿਤੇ ਗੁੰਮ ਹੋ ਗਈਆਂ ਹੋਣਗੀਆਂ, ਸਾਨੂੰ ਇਹ ਨਦੀ ਵਿੱਚੋਂ ਮਿਲੀਆਂ ਹਨ, ਕਿਉਂਕਿ ਅਸੀਂ ਕਈ ਵਾਰ ਤੁਹਾਡੀ ਦੁਕਾਨ ਤੇ ਆਉਂਦੇ ਹਾਂ ਤੇ ਤੁਹਾਡੇ ਕੋਲ ਹੀ ਇਸ ਤਰ੍ਹਾਂ ਦੀਆਂ ਮੂਰਤੀਆਂ ਹਨ, ਹੋਰ ਇੱਥੇ ਕਿਸੇ ਕੋਲ ਇਸ ਤਰ੍ਹਾਂ ਦੀਆਂ ਸੋਨੇ ਦੀਆਂ ਗਾਵਾਂ ਦੀਆਂ ਮੂਰਤੀਆਂ ਨਹੀਂ ਹਨ, ਇਸ ਲਈ ਤੁਸੀਂ ਇਹਨਾਂ ਨੂੰ ਰੱਖ ਲਓ। ਇਹ ਆਦਮੀ ਕੁਛ ਜ਼ਿਆਦਾ ਨਹੀਂ ਬੋਲ ਸਕਿਆ ਤੇ ਉਹਨਾਂ ਨੇ ਉਹ ਮੂਰਤੀਆਂ ਕਾਊਂਟਰ ਤੇ ਰੱਖੀਆਂ ਤੇ ਥੋੜ੍ਹੀ ਦੇਰ ਬਾਅਦ ਉੱਥੋਂ ਚਲੇ ਗਏ। ਹੁਣ ਇਹ ਦੁੱਧ ਵੇਚਣ ਵਾਲਾ ਸੋਚੀਂ ਪੈ ਗਿਆ ਵੀ ਮੈਂ ਤਾਂ ਇਹ ਦੋ ਸੋਨੇ ਦੀਆਂ ਗਾਵਾਂ ਉਸ ਗੁਰੂ ਜੀ ਮਹਾਰਾਜ ਨੂੰ ਭੇਟ ਕਰ ਦਿੱਤੀਆਂ ਸਨ, ਪਰ ਉਹਨਾਂ ਨੇ ਮੈਨੂੰ ਕਿਹਾ ਸੀ ਇਸ ਨੂੰ ਪਾਣੀ ਵਿੱਚ ਸੁੱਟ ਦਿਓ ਤੇ ਹੁਣ ਇਹ ਵਾਪਸ ਮੇਰੇ ਕੋਲ ਇਹ ਆਦਮੀ ਲੈ ਕੇ ਆ ਗਏ ਹਨ। ਇਹਨਾਂ ਗਾਵਾਂ ਉੱਤੇ ਹੁਣ ਮੇਰਾ ਨਹੀਂ, ਉਸ ਗੁਰੂ ਜੀ ਦਾ ਹੀ ਹੱਕ ਹੈ। ਮੈਨੂੰ ਇਹ ਦੋਵੇਂ ਗਾਵਾਂ ਲੈ ਕੇ ਉਸ ਗੁਰੂ ਜੀ ਕੋਲ ਹੀ ਜਾਣਾ ਚਾਹੀਦਾ ਹੈ ਤੇ ਪੁੱਛਣਾ ਚਾਹੀਦਾ ਹੈ ਕਿ ਹੁਣ ਮੈਂ ਕਿਸ ਤਰ੍ਹਾਂ ਕਰਾਂ, ਇਹ ਤਾਂ ਵਾਪਸ ਮੇਰੇ ਕੋਲ ਆ ਗਈਆਂ। ਹੁਣ ਇਸ ਆਦਮੀ ਨੇ ਉਹ ਦੋਵੇਂ ਸੋਨੇ ਦੀਆਂ ਗਾਵਾਂ ਚੱਕੀਆਂ ਤੇ ਵਾਪਸ ਉਹ ਗੁਰੂ ਜੀ ਮਹਾਰਾਜ ਕੋਲ ਚਲੇ ਗਿਆ ਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਮੈਂ ਤੁਹਾਡੇ ਕਹਿਣ ਦੇ ਮੁਤਾਬਕ ਇਹ ਦੋਵੇਂ ਸੋਨੇ ਦੀਆਂ ਗਾਵਾਂ ਨਦੀ ਵਿੱਚ ਰੋੜ੍ਹ ਦਿੱਤੀਆਂ ਸਨ, ਪਰ ਵਾਪਸ ਇਹ ਕੁਛ ਆਦਮੀ ਮੇਰੀ ਦੁਕਾਨ ਤੇ ਮੇਰੇ ਕੋਲ ਲੈ ਕੇ ਆ ਗਏ। ਹੁਣ ਮੈਂ ਕਿਸ ਤਰ੍ਹਾਂ ਕਰਾਂ? ਇਹ ਤੁਸੀਂ ਦੋਵੇਂ ਗਾਵਾਂ ਰੱਖ ਲਓ, ਇਸ ਤੇ ਤੁਹਾਡਾ ਹੀ ਹੱਕ ਹੈ। ਇਸ ਆਦਮੀ ਦੀ ਇਹ ਗੱਲ ਸੁਣ ਕੇ ਉਹ ਸੰਤ ਮਹਾਂਪੁਰਸ਼ ਹੱਸਣ ਲੱਗੇ ਤੇ ਕਹਿਣ ਲੱਗੇ, ਮੈਂ ਤੈਨੂੰ ਇਹੀ ਤਾਂ ਸਮਝਾਉਣਾ ਚਾਹੁੰਦਾ ਸੀ ਕਿ ਹੱਕ ਦੀ ਕਮਾਈ ਕਦੇ ਕਿਤੇ ਨਹੀਂ ਜਾਂਦੀ, ਇਹ ਤੇਰੀ ਮਿਹਨਤ ਦੀ ਕਮਾਈ ਹੈ, ਇਸੇ ਲਈ ਤੇਰੇ ਕੋਲ ਵਾਪਸ ਆ ਗਈ। ਹੁਣ ਤੂੰ ਇਸ ਤਰ੍ਹਾਂ ਕਰ, ਇਹ ਦੋਵੇਂ ਗਾਵਾਂ ਆਪਣੀ ਦੁਕਾਨ ਤੇ ਹੀ ਵਾਪਸ ਲੈ ਜਾ, ਮੈਨੂੰ ਇਸ ਦੀ ਲੋੜ ਨਹੀਂ ਹੈ। ਮੈਂ ਤਾਂ ਤੇਰੀਆਂ ਅੱਖਾਂ ਖੋਲ੍ਹਣ ਵਾਸਤੇ ਹੀ ਤੈਨੂੰ ਕਿਹਾ ਸੀ ਕਿ ਇਹਨਾਂ ਨੂੰ ਨਦੀ ਵਿੱਚ ਸੁੱਟ ਦੇ। ਇਸ ਸਧਾਰਨ ਆਦਮੀ ਨੇ ਉਸ ਗੁਰੂ ਜੀ ਨੂੰ ਬਥੇਰਾ ਕਿਹਾ ਕਿ ਤੁਸੀਂ ਇਹ ਦੋਵੇਂ ਗਾਵਾਂ ਰੱਖ ਲਓ, ਮੈਂ ਤਾਂ ਤੁਹਾਡੇ ਲਈ ਹੀ ਲੈ ਕੇ ਆਇਆ ਸੀ। ਪਰ ਇਸ ਸੰਤ ਮਹਾਂਪੁਰਸ਼ ਨੇ ਉਹ ਦੋਵੇਂ ਗਾਵਾਂ ਉਸ ਆਦਮੀ ਨੂੰ ਵਾਪਸ ਦਿੰਦੇ ਹੋਏ ਕਿਹਾ, ਚੱਲ ਤੂੰ ਇਸ ਤਰ੍ਹਾਂ ਕਰ, ਆਹ ਜਿੰਨੀ ਸੰਗਤ ਬੈਠੀ ਆ ਇਹਨਾਂ ਲਈ ਕੋਈ ਲੰਗਰ ਪਾਣੀ ਦਾ ਪ੍ਰਬੰਧ ਕਰ ਦੇ, ਬਸ ਇੰਨਾ ਹੀ ਬਹੁਤ ਹੈ, ਤੇ ਬਾਕੀ ਇਮਾਨਦਾਰੀ ਨਾਲ ਕੰਮ ਜਾਰੀ ਰੱਖੀਂ, ਕਦੇ ਵੀ ਤੇਰੀ ਹਾਰ ਨਹੀਂ ਹੋਵੇਗੀ ਤੇ ਤੇਰੀ ਹੱਕ ਦੀ ਕਮਾਈ ਕਿਤੇ ਵੀ ਨਹੀਂ ਜਾਵੇਗੀ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਹੱਕ ਦੀ ਕਮਾਈ ਤੇ ਇਮਾਨਦਾਰੀ ਨਾਲ ਕੀਤੀ ਹੋਈ ਕਮਾਈ ਕਿਤੇ ਨਹੀਂ ਜਾਂਦੀ, ਬਰਕਤ ਜ਼ਰੂਰ ਪੈਂਦੀ ਹੈ, ਭਾਵੇਂ ਥੋੜ੍ਹਾ ਟਾਈਮ ਲੱਗੇ। ਇਸ ਦੇ ਉਲਟ ਜੇਕਰ ਤੁਸੀਂ ਕਿਸੇ ਨਾਲ ਬੇਈਮਾਨੀ ਕਰਕੇ ਜਾਂ ਠੱਗੀ ਠੋਰੀ ਕਰਕੇ ਆਪਣਾ ਕੋਈ ਕੰਮ ਕਾਰ ਚਲਾਉਂਦੇ ਹੋ ਜਾਂ ਕਿਸੇ ਨੂੰ ਧੋਖਾ ਦਿੰਦੇ ਹੋ, ਇਸ ਦੀ ਬਰਕਤ ਥੋੜ੍ਹੇ ਸਮੇਂ ਲਈ ਤਾਂ ਹੋ ਸਕਦੀ ਹੈ, ਪਰ ਆਉਣ ਵਾਲੇ ਕੁਝ ਟਾਈਮ ਬਾਅਦ ਇਸ ਦੇ ਮਾੜੇ ਨਤੀਜੇ ਵੀ ਮਿਲਣੇ ਸ਼ੁਰੂ ਹੋ ਜਾਂਦੇ ਹਨ। ਤੁਹਾਡਾ ਸਾਰਾ ਪੈਸਾ ਮਾੜੇ ਕੰਮਾਂ 'ਤੇ ਹੀ ਖਰਚ ਹੁੰਦਾ, ਜਿਵੇਂ ਲੜਾਈ ਝਗੜਾ ਜਾਂ ਕੋਈ ਬਿਮਾਰੀ ਆਦਿ।
ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ ਤਾਂ ਕਿ ਆਉਣ ਵਾਲੀਆਂ ਕਹਾਣੀਆਂ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਜੀ। ਧੰਨਵਾਦ ਜੀ।